ਲੰਘੀ 26 ਜਨਵਰੀ ਨੂੰ ਪੰਜਾਬ ਦੀ ਜੋ ਝਾਂਕੀ ਗਣਤੰਤਰ ਦਿਵਸ ਦੇ ਮੌਕੇ ਤੇ ਸੈਂਟਰ ਸਰਕਾਰ ਵੱਲੋਂ ਨਕਾਰੀ ਗਈ ਸੀ, ਉਹ ਝਾਂਕੀ ਪੰਜਾਬ ਸ਼ਹਿਰ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਹੁੰਦੀ ਹੋਈ ਅੱਜ ਧੂਰੀ ਪਹੁੰਚ ਰਹੀ ਹੈ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਦਿੱਲੀ ਵਿਖੇ 26 ਜਨਵਰੀ ਦੀ ਪਰੇਡ ਵਿੱਚ ਤਿੰਨ ਝਾਕੀਆਂ ਪੰਜਾਬ ਦੀਆਂ ਜੋ ਭੇਜੀਆਂ ਗਈਆਂ ਸੀ, ਪਰੰਤੂ ਕੇਂਦਰ ਸਰਕਾਰ ਵੱਲੋਂ ਉਹ ਨਾ ਦਿਖਾਈਆਂ ਗਈਆਂ, ਜਿਸ ਕਾਰਨ ਮੁੱਖ ਮੰਤਰੀ ਪੰਜਾਬ ਦੀ ਮਿਹਨਤ ਸਦਕਾ ਉਹ ਝਾਕੀਆਂ ਹੁਣ ਹਰ ਪਿੰਡ, ਹਰ ਸ਼ਹਿਰ ਪੰਜਾਬ ਦੇ ਵਿੱਚ ਪਹੁੰਚ ਰਹੀਆਂ ਹਨ ਤੇ ਲੋਕਾਂ ਵੱਲੋਂ ਫੁੱਲਾਂ ਨਾਲ ਕਾਫੀ ਸਵਾਗਤ ਕੀਤਾ ਜਾ ਰਿਹਾ ਹੈ। ਸਾਡੇ ਸਹਿਯੋਗੀ ਅਮਿਤ ਗੁਪਤਾ ਅਤੇ ਨਰੇਸ਼ ਅਤਰੀ ਦੀ ਵਿਸ਼ੇਸ਼ ਰਿਪੋਰਟ ACP India ਤੋਂ।
26 ਜਨਵਰੀ ਦੇ ਪਰੇਡ ਦੀਆਂ ਜਿਹੜੀਆਂ ਝਾਂਕੀਆਂ ਸੈਂਟਰ ਵੱਲੋਂ ਰਿਜੈਕਟ ਕੀਤੀ ਗਈ, ਧੂਰੀ ਪਹੁੰਚੀ, ਕੀ ਕਹਿਣਾ ਚਾਹੁੰਦੇ?
ਇਹ ਅੱਜ ਝਾਕੀਆਂ ਜਿਹੜੀਆਂ ਹੈਗੀਆਂ ਕਿ ਆਪਣੇ ਬੱਚੇ ਜਿਹੜੇ ਲੋਕ ਹੈ ਸੱਭਿਆਚਾਰ ਨਾਲ ਜੁੜਨ ਪੰਜਾਬ ਦੇ, ਉਹਨੂੰ ਦਰਸਾਉਂਦੀਆਂ ਝਾਕੀਆਂ ਆਈਆਂ ਹੈਗੀਆਂ। ਦੋ ਜਗ੍ਹਾ ਆਪਣਾ ਪ੍ਰੋਗਰਾਮ ਸੀ, ਇੱਕ ਬੇਨੜਾ ਪਿੰਡ ਦੇ ਵਿੱਚ ਸੀ, ਇੱਕ ਧੂਰੀ ਬਾਈਪਾਸ ਤੇ ਸ਼ਹਿਰ ਦਾ ਪ੍ਰੋਗਰਾਮ ਸੀ। ਦੋਨੇ ਬਹੁਤ ਅੱਛੇ ਪ੍ਰੋਗਰਾਮ ਹੋਏ, ਲੋਕਾਂ 'ਚ ਬਹੁਤ ਉਤਸ਼ਾਹ ਹੈ, ਬੱਚਿਆਂ ਨੇ ਬਹੁਤ ਆਨੰਦ ਲਿਆ ਹੈਗਾ ਔਰ ਕਾਫੀ ਕੁਝ ਸਿੱਖਿਆ ਹੈ। ਔਰ ਤਿੰਨ ਝਾਕੀਆਂ ਇਹ ਪੰਜਾਬ ਦੇ ਸੱਭਿਆਚਾਰ ਨੂੰ ਦਰਸਾਉਂਦੀਆਂ ਔਰ ਬਹੁਤ ਅੱਛੇ ਪ੍ਰੋਗਰਾਮ ਰਹੇ।
ਇਸ ਤੋਂ ਬਾਅਦ ਇਹ ਧੂਰੀ ਤੋਂ ਬਾਅਦ ਕਿੱਧਰ ਜਾਏਗੀ ਜੀ?
ਅੱਜ ਰਾਤ ਇਹ ਧੂਰੀ ਰੁਕਣਗੀਆਂ ਜੀ ਝਾਕੀਆਂ ਔਰ ਉਸ ਤੋਂ ਬਾਅਦ ਮਲੇਰਕੋਟਲਾ ਸਵੇਰੇ 9 ਵਜੇ ਹੈਂਡਓਵਰ ਕਰ।
ਤੇ ਬੱਚਿਆਂ ਨੂੰ ਕੀ ਜਾਂ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇਹੀ ਹੈ ਕਿ ਜਿਹੜਾ ਆਪਣਾ ਸੱਭਿਆਚਾਰ ਹੈ, ਇਹ ਬਹੁਤ ਹੀ ਉੱਚਾ ਸੱਭਿਆਚਾਰ ਹੈ, ਬੜਾ ਰਿਚ ਕਲਚਰ ਹੈ ਆਪਣਾ। ਇਹਦੇ ਨਾਲ ਆਪਾਂ ਜੁੜੀਏ ਕਿ ਆਪਾਂ ਆਪਣੇ ਬੱਚਿਆਂ ਨੂੰ ਜਿਹੜੀਆਂ ਉਹ ਵੈਲਿਊਜ਼ ਦੇ ਸਕੀਏ। Thank you.
26 ਜਨਵਰੀ ਝਾਂਕੀ ਧੂਰੀ ਪਹੁੰਚ ਰਹੀ ਹੈ, ਕੀ ਕਹਿਣਾ ਚਾਹੋਗੇ?
ਬੜੇ ਦੁੱਖ ਦੀ ਗੱਲ ਹੈ ਕਿ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਉਹਦੇ ਵਿੱਚ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਸੀ, ਬਹੁਤ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਪਰ ਅੱਜ ਸੈਂਟਰ ਸਰਕਾਰ ਨੇ ਉਹ ਪੰਜਾਬੀਆਂ ਦੇ ਕੁਰਬਾਨੀਆਂ ਭੁੱਲੀਆਂ ਤੇ ਪੰਜਾਬ ਦੀਆਂ ਝਾਕੀਆਂ ਜਿਹੜੀਆਂ 26 ਜਨਵਰੀ ਨੂੰ ਪਰੇਡ ਦੇ ਵਿੱਚ ਉੱਥੇ ਨਹੀਂ ਦਾਖਲ ਤੇ ਪਰ ਮਾਨ ਸਾਹਿਬ ਦੀ ਸਰਕਾਰ ਨੇ ਉਹ ਝਾਕੀਆਂ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਲੋਕਾਂ ਨੂੰ ਜਾਗਰਤ ਕਰਨ ਕਿ ਕਿਸ ਤਰ੍ਹਾਂ ਪੰਜਾਬ ਨੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ।
ਚੇਅਰਮੈਨ ਸਾਹਿਬ, ਕੀ ਕਮੀ ਸੀ ਜਾਂ ਕੀ ਇਹਦੇ ਵਿੱਚ ਸੈਂਟਰ ਸਰਕਾਰ ਵੱਲੋਂ ਕੁਝ ਦੱਸਿਆ ਗਿਆ?
ਕੋਈ ਕਮੀ ਨਹੀਂ ਜੀ। ਜਦੋਂ ਦੇਸ਼ ਲਈ ਸ਼ਹਾਦਤਾਂ ਦੇਣੀਆਂ ਤਾਂ ਉਦੋਂ ਪੰਜਾਬੀ ਅੱਗੇ ਹੁੰਦੇ ਨੇ, ਪਰ ਜਦੋਂ ਜਿਵੇਂ ਕਹਿੰਦੇ ਵੀ ਜਦੋਂ ਮਾਨ ਸਤਿਕਾਰ ਦੀ ਗੱਲ ਹੈ ਤਾਂ ਉਦੋਂ ਪੰਜਾਬ ਦੇ ਲੋਕਾਂ ਦਾ ਮਾਨ ਸਤਿਕਾਰ ਨਹੀਂ ਦਿੱਤਾ ਜਾਂਦਾ। ਕਮੀ ਕੋਈ ਨਹੀਂ, ਦੇਸ਼ ਜਿਹੜੀ ਸੈਂਟਰ ਦੀ ਨੀਤ 'ਚ ਖੋਟ ਹੈ।
ਦੇਖਿਆ ਗਿਆ ਪਿਛਲੇ ਸਮੇਂ ਦੇ ਵਿੱਚ ਵੀ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਪੰਜਾਬ ਦੀ ਝਾਂਕੀ ਨੂੰ ਨਕਾਰਿਆ ਗਿਆ ਸੀ, ਉਹ ਨੂੰ ਕਿਵੇਂ ਦੇਖਦੇ ਹੋ, ਜਦਕਿ ਪਿਛਲੀਆਂ ਸਰਕਾਰਾਂ ਇਸ ਨੂੰ ਹਮੇਸ਼ਾ ਲੈਂਦੀਆਂ ਸੀਗੀਆਂ?
ਜਦੋਂ ਦੀ ਮੋਦੀ ਸਰਕਾਰ ਆਈ ਹੈ, ਮੋਦੀ ਸਰਕਾਰ ਨੇ ਪੰਜਾਬ ਦੀਆਂ ਝਾਕੀਆਂ, ਪੰਜਾਬ ਦੀਆਂ ਜਿਹੜੀਆਂ ਪਰੇਡ ਜਾਂ ਭਾਵੇਂ ਹੋਏ, ਭਾਵੇਂ ਕੁਛ ਵੀ ਹੋਏ ਪੰਜਾਬੀਆਂ ਦਾ, ਉਹਨਾਂ ਨੇ ਉਹਨਾਂ ਨਾਲ ਵਿਤਕਰਾ ਕੀਤਾ ਹੈ, ਕਿਉਂਕਿ ਸੈਂਟਰ ਹਮੇਸ਼ਾ ਹੀ ਪੰਜਾਬ ਨਾਲ ਵਿਤਕਰਾ ਕਰਦਾ ਆਇਆ, ਪਰ ਮੋਦੀ ਸਰਕਾਰ ਤਾਂ ਖਾਸ ਤੌਰ ਤੇ ਪੰਜਾਬ ਨਾਲ ਵਿਤਕਰਾ ਕਰਦੀ ਹੈ। ਭਾਵੇਂ ਉਹ ਸਾਡੇ ਫੰਡ ਹੋਣ, GST ਦਾ ਪੈਸਾ ਹੋਵੇ, ਉਹ ਵੀ ਨਹੀਂ ਸਾਨੂੰ ਦੇ ਕੇ ਰਾਜੀ। ਇਸ ਕਰਕੇ ਜਿਹੜੀ ਸੈਂਟਰ ਸਰਕਾਰ ਹੈ ਪੰਜਾਬ ਦੀ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ।
ਕਿਵੇਂ ਦੇਖ ਰਹੇ ਹੋ ਕਿ ਕੀ ਇਹ ਲੋਕਾਂ ਦੇ ਲਈ ਜ਼ਿਆਦਾ ਹੀ ਧੱਕਾ ਹੋ ਰਿਹਾ?
ਬਿਲਕੁਲ, ਇੱਥੋਂ ਸਾਬਤ ਹੋ ਰਿਹਾ ਕਿ ਪੰਜਾਬ, ਖਾਸ ਕਰਕੇ ਪੰਜਾਬੀ ਨਾਲ ਧੱਕਾ ਹੋ ਰਿਹਾ ਕਿ ਜਦੋਂ ਜਿਹੜੇ ਸਾਨੂੰ ਹਰ ਜਗ੍ਹਾ ਤੇ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ, ਇੱਥੋਂ ਸਾਬਤ ਹੁੰਦਾ ਕਿ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ।
ਕੇਂਦਰ ਸਰਕਾਰ ਨੇ ਰਿਜੈਕਟ ਕਰੀ ਜਾਂਦੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ ਕਿ ਜਿਹੜੀ ਇਹ ਸੈਂਟਰ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੇ ਕਿ ਪੰਜਾਬੀਆਂ ਨੂੰ ਨੀਵਾਂ ਦਿਖਾਉਣਾ ਹੈ ਜਾਂ ਪੰਜਾਬੀਆਂ ਨੂੰ ਇਗਨੋਰ ਕਰਨਾ ਹੈ, ਇਹ ਆਪਦੇ ਮਨਸੂਬਿਆਂ 'ਚ ਕਦੇ ਵੀ ਕਾਮਯਾਬ ਨਹੀਂ ਹੋ ਪਾਉਣਗੇ। ਇਹਨਾਂ ਦੀ ਨੀਤ ਹੀ ਇੰਨੀ ਮਾੜੀ ਹੈ। ਜਿਨ੍ਹਾਂ ਨੇ ਦੇਸ਼ ਲਈ ਆਪਦੀਆਂ ਜਾਨਾਂ ਵਾਰ ਦਿੱਤੀਆਂ, ਸ਼ਹੀਦਾਂ ਨੇ, ਮਾਈ ਭਾਗੋ ਜੀ, ਜਿਨ੍ਹਾਂ ਨੇ ਹਿੰਦੂ ਧਰਮ ਵਾਸਤੇ ਵੀ ਬੜਾ ਕੁਝ ਕੀਤਾ ਤੇ ਇੱਕ ਜਾਗ ਲਾਈ ਹੈ, ਸ਼ਹੀਦੀ ਦੀ ਸਾਰੇ ਜਾਗ ਲਾਈ ਹੈ ਕਿ ਆਪਾਂ ਨੂੰ ਕਿਸ ਤਰੀਕੇ ਨਾਲ ਆਪਦੇ ਦੇਸ਼ ਵਾਸਤੇ ਜਾਨ ਵਾਰ ਸਕਦੇ ਹਾਂ ਆਪਾਂ ਜਾਂ ਆਪਦੇ ਦੇਸ਼ ਵਾਸਤੇ ਮਰ ਮਿਟਣ ਲਈ ਆਪਾਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਪਰ ਜਿਹੜੀ ਇਹ ਬੀਜੇਪੀ ਦੀ ਸਰਕਾਰ ਹੈ, ਇਹ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ ਕਿ ਸਾਰਾ ਦੇਸ਼ ਪੰਜਾਬੀਆਂ ਦੀ ਇਸ ਸ਼ਾਨ ਨੂੰ, ਪੰਜਾਬੀਆਂ ਦੀਆਂ ਸ਼ਹਾਦਤਾਂ ਨੂੰ ਦੇਖੇ। ਤਾਂ ਉਹਨਾਂ ਨੇ ਬੜੀ ਘਿਨਾਉਣੀ ਇੱਕ ਹਰਕਤ ਕੀਤੀ ਸੀ, ਜਿਹੜੀਆਂ ਪੰਜਾਬ ਦੀਆਂ ਇਹਨਾਂ ਝਾਕੀਆਂ ਨੂੰ ਇਨਕਲੂਡ ਨਹੀਂ ਕੀਤਾ 26 ਜਨਵਰੀ ਦੀ ਪਰੇਡ ਦੇ ਵਿੱਚ। ਤਾਂ ਉਸੇ ਦੇ ਹੀ ਜਿਹੜਾ ਪ੍ਰਤੀਕਰਨ ਹੈ, ਸੀਐਮ ਸਾਹਿਬ ਨੇ ਸਾਰੇ ਪੰਜਾਬ ਦੇ ਵਿੱਚ ਇਹ ਝਾਕੀਆਂ ਦਾ ਦੌਰ ਚਲਾਇਆ ਹੈ, ਤਾਂ ਕਿ ਲੋਕ ਦੇਖ ਸਕਣ। ਜਿਹੜੇ ਗਲਤ ਇਲਜ਼ਾਮ ਵੀ ਲਾ ਰਹੇ ਸੀ ਕੁਝ ਲੀਡਰ ਭਾਜਪਾ ਦੇ ਕਿ ਸੀਐਮ ਸਾਹਿਬ ਦੀ ਫੋਟੋ ਲੱਗੀ ਹੈ, ਤਾਂ ਕਰਕੇ ਥੋੜਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਲੋਕਾਂ ਨੂੰ, ਤਾਂ ਉਹਨਾਂ ਸਾਰੀਆਂ ਗੱਲਾਂ ਦਾ ਇਹ ਜਵਾਬ ਹੈ। ਤਾਂ ਤੁਸੀਂ ਆਪ ਵੀ ਦੇਖ ਸਕਦੇ ਹੋ, ਇਹ ਸਾਰੀਆਂ ਜਿਹੜੀਆਂ ਝਾਕੀਆਂ ਹੈ ਜਾਂ ਸ਼ਹੀਦਾਂ ਦੇ ਨਾਮ ਤੇ ਹੈ, ਮਾਈ ਭਾਗੋ ਹੈ, ਜਿੰਨੇ ਵੀ ਪੰਜਾਬ ਨੂੰ ਜਾਂ ਦੇਸ਼ ਨੂੰ ਜਿਨ੍ਹਾਂ ਦੀ ਦੇਣ ਹੈ, ਉਹਨਾਂ ਦੀਆਂ ਇਹ ਝਾਕੀਆਂ ਨੇ ਤੇ ਸਾਰੇ ਪੰਜਾਬ ਵਿੱਚੋਂ ਲੰਘਣਗੀਆਂ। ਸਾਡੇ ਲਈ ਗੌਰਵ ਵਾਲੀ ਗੱਲ ਹੈ। ਇਹੀ ਕਹਿਣਾ ਚਾਹਾਂਗੇ, ਬੀਜੇਪੀ ਨੂੰ ਆਪਦੀ ਇਸ ਜਿਹੜੀ ਘਟੀਆ ਰਾਜਨੀਤੀ ਤੋਂ ਬਾਜ਼ ਆ ਜਾਣਾ ਚਾਹੀਦਾ।